ਹਾਂਜੀ ਦੋਸਤੋ, ਤੁਸੀਂ ਜੁੜ ਗਏ ਹੋ ਸਾਡੇ YouTube channel ਤੇ Facebook page ਦੇ ਨਾਲ, ਸਵਾਗਤ ਹੈ ਤੁਹਾਡਾ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂਗੇ ਬੇਲਰ ਯੂਨੀਅਨ ਦੇ ਬਾਰੇ। ਜਿਹੜੇ ਵੀ ਆਪਣੇ ਵੀਰ ਬੇਲਰ ਚਲਾਉਂਦੇ ਆ, ਉਹਨਾਂ ਦਾ ਇੱਕ ਯੂਨੀਅਨ ਆ ਜਿਹੜਾ ਬਣਿਆ ਹੋਇਆ ਹੈਗਾ। ਉਹਨਾਂ ਵੱਲੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਇਸ ਵਾਰ ਜਿਹੜੇ ਬੇਲਰ ਆ ਉਹ ਨਹੀਂ ਚਲਾਉਣਗੇ। ਉਹ ਬੇਲਰ ਕਿਉਂ ਨਹੀਂ ਚਲਾਉਣਗੇ? ਕਿਉਂਕਿ ਉਹਨਾਂ ਦਾ ਜਿਹੜਾ ਪ੍ਰਾਈਵੇਟ ਫੈਕਟਰੀਆਂ ਨੇ ਮਾਲ ਖਰੀਦਦੀਆਂ ਨੇ, ਪਰਾਲੀ ਖਰੀਦਦੀਆਂ ਨੇ, ਉਹਨਾਂ ਦੇ ਨਾਲ ਰੇਟ ਦੀ ਜਿਹੜੀ ਸਹਿਮਤੀ ਹੈਗੀ ਇਸ ਵਾਰ ਉਹ ਨਹੀਂ ਬਣੀ। ਉਹਨਾਂ ਦੀਆਂ ਕੁਝ ਵੀਡੀਓਜ਼ ਵੀ ਆ ਰਹੀਆਂ ਨੇ, ਉਹਨਾਂ ਦੇ ਬਿਆਨ ਵੀ ਆ ਰਹੇ ਨੇ ਕਿ ਅਸੀਂ ਇਸ ਵਾਰ ਜਿਹੜਾ ਬੇਲਰ ਆ ਨਹੀਂ ਚਲਾਵਾਂਗੇ। ਇਸ ਸੰਬੰਧ ਦੇ ਵਿੱਚ ਬਲਵਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਲਵਿੰਦਰ ਸਿੰਘ ਜੀ, ਜਿਹੜਾ ਬੇਲਰ ਯੂਨੀਅਨ ਆ, ਇਹਨਾਂ ਦੀਆਂ ਵੀਡੀਓਜ਼ ਆ ਰਹੀਆਂ ਨੇ, ਬਿਆਨ ਆ ਰਹੇ ਨੇ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖ, ਇਹ ਅਮਰਜੀਤ, ਜਿਹੜੀ ਬੇਲਰ ਯੂਨੀਅਨ ਆ, ਉਹਦੀਆਂ ਵੀ ਸਮੱਸਿਆਵਾਂ ਹੈਗੀਆਂ ਨੇ। ਦੇਖੋ, ਜੇ ਆਪਾਂ ਕਹੀਏ ਵੀ ਉਹਨਾਂ ਦੀ ਸਮੱਸਿਆਵਾਂ ਨਹੀਂ ਜਾਂ ਉਹ ਢਕਵੰਜ ਕਰਦੇ ਆ ਜਾਂ ਹੋਰ, ਇਹ ਆਪਾਂ ਸਮੱਸਿਆਵਾਂ ਜੋ ਸੁਣਾਂਗੇ, ਜਦੋਂ ਕਿਸੇ ਸੁਣਨੀ ਨਹੀਂ ਫੇਰ ਕੋਈ ਸਮੱਸਿਆ ਨਹੀਂ, ਜਦੋਂ ਕਿਸੇ ਦੀ ਗੱਲ ਸੁਣਾਂਗੇ ਫੇਰ ਸਮੱਸਿਆ। ਹੁਣ ਜਿਹੜਾ ਅੱਜ ਤੋਂ ਦੋ ਹਜ਼ਾਰ ਤੇਈ ਦੇ ਵਿੱਚ, ਅੱਜ ਆਪਾਂ ਪੱਚੀ ਦੇ ਵਿੱਚ ਬੈਠੇ ਹਾਂ, ਤੇਈ ਦੇ ਵਿੱਚ ਇਹ ਜਿਹੜਾ ਪਰਾਲੀ ਦਾ ਰੇਟ ਸੀਗਾ ਉਦੋਂ ਸਵਾ ਦੋ ਸੌ ਤੇ ਦੋ ਸੌ ਦੇ ਵਿੱਚ ਸੀਗਾ, ਤੇ ਉਹਦੇ ਜੋ ਰੇਟ ਉਹ ਸੀਗਾ ਤੇ ਉਹਨਾਂ ਨੂੰ ਦੋ ਰੁਪਏ ਬਣਦੇ ਵੀ ਸੀਗੇ, ਕਿਉਂਕਿ ਇਧਰੋਂ ਇਹ ਬਣਾ ਲੈਂਦੇ ਸੀਗੇ, ਫ੍ਰੀ ਦੇ ਵਿੱਚ ਮਿਲ ਜਾਂਦੀ ਸੀਗੀ ਪਰਾਲੀ, ਤੇ ਉਧਰੋਂ ਉਹ ਮੰਨ ਕੇ ਚੱਲ ਵੀ ਲੈ ਜਾਂਦੇ ਸੀਗੇ। ਉਹਨਾਂ ਨੂੰ ਮੰਨ ਕੇ ਚੱਲ ਵੀ ਸਾਰਾ ਖਰਚਾ ਕੱਢ ਕੇ ਸਵਾ ਕੁ ਸੌ ਰੁਪਏ ਉਹਨਾਂ ਨੂੰ ਕੁਆਂਟਲ ਮਗਰ ਬਣ ਜਾਂਦਾ ਸੀ, ਵਿੱਚੇ ਲੇਬਰ ਦਾ, ਵਿੱਚੇ ਤੇਲ ਪਾਣੀ ਦਾ ਹੋਰ। ਤੇ ਚੱਲ ਬਾਕੀ ਰੋਜ਼ ਸਵਾ ਸੌ ਵੀ ਨਾ ਮੰਨੋ ਤੁਸੀਂ, ਮੂਹਰੇ ਦੇਖ ਲੈ ਚਾਲੀ ਪੰਤਾਲੀ ਲੱਖ ਦੀ ਮਸ਼ੀਨਰੀ ਹੈਗੀ, ਉਹਦਾ ਮੰਨ ਕੇ ਚੱਲੋ ਵੀ ਵਿਆਜ ਖਿਆਜ ਹੋਰ ਉਹ ਬਹੁਤ ਕੁਛ ਸੀਗਾ। ਬੰਦੇ ਚਾਰ ਪੰਜ ਪੰਜ ਡਰਾਈਵਰ ਰੱਖੇ ਵੀ ਹੁੰਦੇ ਸੀਗੇ ਉਹਨਾਂ ਦੇ ਮਸ਼ੀਨ ਤੇ ਇੱਕ, ਕਿਉਂਕਿ ਦਿਨ ਰਾਤ ਚੱਲਦੀਆਂ ਨੇ ਇਹ ਗੱਠਾਂ ਵਾਲੀਆਂ ਮਸ਼ੀਨਾਂ। ਜਿਹੜੀ ਵੱਡੀ ਮਸ਼ੀਨ ਆਈ ਹੈ, ਜਿਹਨੂੰ ਆਪਾਂ ਦੋ ਕਰੋੜ ਦੀ ਕਹਿੰਦੇ ਹੁੰਦੇ, ਦਿਖਾਉਂਦੇ ਸੀਗੇ,
ਉਹ ਜਿਹੜੀ ਬਾਹਰੋਂ ਆਉਂਦੀ ਆ,
ਬਾਹਰੋਂ ਆਉਂਦੀ ਆ, ਉਹ ਫੈਕਟਰੀ ਰਾਹੀਂ ਸਬਸਿਡੀ ਲੈਂਦੇ ਸੀਗੇ, ਫੈਕਟਰੀ ਹੀ ਉਹਦਾ ਮੰਨ ਕੇ ਚੱਲੋ ਵੀ ਕਿਸ਼ਤ ਭਰਦੀ ਸੀਗੀ। ਅੱਜ ਉਹਨਾਂ ਦੇ ਹਾਲਾਤ ਕੀ ਹੋ ਰਹੇ ਹੈਗੇ? ਕਿਉਂ ਨਹੀਂ ਆ ਰਹੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਨੂੰ ਇਹ ਬੜਾ ਪ੍ਰਮੋਟ ਕਰ ਰਿਹਾ ਜੀ? ਹੁਣ ਤਾਂ ਬਾਹਰਲੀ ਮਸ਼ੀਨਰੀ ਆ ਗਈ, ਪਰਾਲੀ ਨੂੰ ਖਾਂਦੀ ਆ, ਤੇ ਜਾਂ ਇਹਨਾਂ ਦੇ ਕੁਝ ਚਹੇਤੇ ਆ YouTube ਚੈਨਲਾਂ ਵਾਲੇ ਵੀ ਇਹ ਤਾਂ ਮੰਨ ਕੇ ਚੱਲੋ ਵੀ ਹੁਣ ਪਰਾਲੀ ਦਾ ਤਾਂ ਬਸ ਮਿੰਟਾਂ ਸਕਿੰਟਾਂ ਵਿੱਚ ਚੁਟਕੀ ਨਾਲ ਉਹ ਬੀਬੀ ਵਾਂਗੂ ਜਿਹੜੀ ਐਮ ਐਮਐਸਪੀ ਦਿੰਦੀ ਸੀ ਉਹਦੇ ਵਾਂਗੂ ਹੱਲ ਕਰ ਦਿੰਦੇ ਹੈਗੇ ਪਰਾਲੀ ਦਾ। ਪਰ ਐਡਾ ਸੌਖਾ ਨਹੀਂ ਹੈਗਾ ਇਹ।
ਜਦੋਂ ਆਪਾਂ ਸਾਰੇ ਤੇ ਜਾਂਦੇ ਹਾਂ, ਅੱਜ ਉਹਦਾ ਰੇਟ ਕੀ ਦੇ ਰਹੀ ਹੈਗੀ ਫੈਕਟਰੀ? ਉਹ ਫੈਕਟਰੀਆਂ ਕੋਲੇ ਹੁਣ ਬਹੁਤ ਪਿਆ ਯਾਰ ਮਾਲ ਪਿਆ ਗਾ, ਉਹ ਗਲੀ ਜਾਂਦਾ, ਉਹ ਕੋਲੋਂ ਪਾ ਕੇ ਉਹ ਵੀ ਨਹੀਂ ਆਪਾਂ ਨੂੰ ਪਤਾ ਗਾ ਵੀ ਪੈਸੇ ਦੇ ਸਕਦੇ ਇੰਨਾ। ਉਹਨਾਂ ਨੇ ਇੱਕ ਸੌ ਚਾਲੀ ਰੁਪਏ ਤੇ ਇੱਕ ਸੌ ਤੀਹ ਰੁਪਏ ਕਰਤਾ। ਜੇ ਉਹਦੇ ਵਿੱਚ ਨਮੀ ਜ਼ਿਆਦੇ ਹੈਗੀ, ਹੋਰ ਵੀ ਘਟਾਉਣਗੇ। ਹੁਣ ਤੁਸੀਂ ਐਂ ਦੱਸੋ, ਜਿਹੜਾ ਇੱਕ ਸੌ ਚਾਲੀ ਰੁਪਏ ਵੇਚ ਕੇ ਉਹਦੇ ਮਗਰ ਪੱਲੇ ਪਊਗਾ ਕੀ?
ਹੂੰ ਇਹਦੇ ਸੰਬੰਧ ਨਾ ਬ- ਬਿਆਨ ਵੀ ਆ ਰਹੇ ਆ। ਅਸੀਂ ਤੁਹਾਨੂੰ ਜਿਹੜੀ ਵੀਡੀਓ ਆ, ਹਾਂ, ਇਹ ਵੀਡੀਓ ਵੀ ਤੁਹਾਨੂੰ ਅਸੀਂ ਦਿਖਾਉਨੇ ਆ, ਆ ਸੁਣੋ।
ਹਾਂ, ਬੇਲਰ ਯੂਨੀਅਨਾਂ ਦੇ, ਹਾਂ।
ਕੀ ਕਾਰਨ ਰਹੇ ਆ? ਮੇਰਾ ਨਾਮ ਸੁਨੀਲ ਕੁਮਾਰ ਹੈ, ਮੰਡੀ ਰੋੜਾਲ ਦਾ ਮੈਂ ਸਾਬਕਾ ਸਰਪੰਚ ਹਾਂ, ਡਿਸਟ੍ਰਿਕਟ ਫਾਜ਼ਿਲਕਾ ਤੋਂ ਬਿਲੋਂਗ ਕਰਦਾ। ਸਭ ਇੰਨਾ ਵੱਡਾ ਪੈਸਾ ਖਰਚ ਕਰਕੇ ਤਕਰੀਬਨ ਇੱਕ ਬੇਲਰ ਤੇ ਤੀਹ ਤੋਂ ਚਾਲੀ ਲੱਖ ਰੁਪਏ ਖਰਚ ਆਉਂਦਾ ਹੈ। ਬੇਲਰ ਨਾ ਚਲਾਉਣਾ ਫਿਲਹਾਲ ਸਾਡੀ ਮਜਬੂਰੀ ਹੈ, ਕਿਉਂਕਿ ਕਿਸੇ ਵੀ ਕੰਮ ਨੂੰ ਕਰਨ ਵਾਸਤੇ ਜੇਕਰ ਸਾਨੂੰ ਕੰਮ ਕਰਨ ਦੇ ਦਰਮਿਆਨ ਲਾਸ ਹੁੰਦਾ ਹੈ, ਤਾਂ ਕੋਈ ਵੀ ਕੰਮ ਕਰਨਾ ਕਿਸੇ ਵਾਸਤੇ ਵੀ ਆਸਾਨ ਨਹੀਂ। ਕਈ ਸਾਲਾਂ ਤੋਂ ਜਿਹੜਾ ਬੇਲਰ ਆਪਣੇ ਬੇਲਰ ਮਾਲਕਾਂ ਨੂੰ ਇਸ ਗੱਲ ਦੀ ਦਿੱਕਤ ਆਉਂਦੀ, ਕਿਉਂਕਿ ਬੇਲਰ ਮਾਲਕਾਂ ਨੇ ਜਿਹੜੀ ਪਰਾਲੀ ਇਕੱਠੀ ਕਰਨੀ ਹੁੰਦੀ, ਇਹ ਜ਼ਿਆਦਾਤਰ ਪਾਵਰ ਪਲਾਂਟਾਂ ਨੂੰ ਦਿੱਤੀ ਜਾਂਦੀ ਹੈ। ਜਿਹੜੇ ਫਾਜ਼ਿਲਕਾ ਆਪਣੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪਾਵਰ ਪਲਾਂਟ ਕੋਈ ਨਹੀਂ, ਪਰ ਇੱਥੇ ਫਾਜ਼ਿਲਕਾ ਦੇ ਵਿੱਚ ਸਾਡੇ ਪਾਵਰ ਪਲਾਂਟਾਂ ਵੱਲੋਂ ਡੰਪ ਲਾਏ ਜਾਂਦੇ ਨੇ। ਤਾਂ ਸਾਡੇ ਨੇੜੇ ਸੇਤੀਆ ਪੇਪਰ ਮਿਲ ਹੈ, ਗੱਦਾ ਰੋਡ ਦੇ ਵਿੱਚ ਇੱਕ ਪਲਾਂਟ ਹੈ, ਹੋਰ ਵੀ ਇੰਡਸਟਰੀਆਂ ਜਿਹੜੀਆਂ ਹੈਗੀਆਂ ਨੇ, ਉਹ ਜਿਹੜੀ ਪਰਾਲੀ ਨੂੰ ਬਾਲਣ ਦੇ ਰੂਪ ਦੇ ਵਿੱਚ ਯੂਜ਼ ਕਰਦੀ ਹੈ। ਤਾਂ ਸਾਨੂੰ ਉਹਦਾ ਰੇਟ ਸਹੀ ਨਾ ਮਿਲਣ ਕਰਕੇ ਤਾਂ ਕੁਝ ਹੋਰ ਜਿਹੜੀਆਂ ਉਹਨਾਂ ਵੱਲੋਂ ਸਾਨੂੰ।
ਆ ਜਾ ਆ, ਉਹ ਉੱਥੇ ਹੀ ਆ ਗਈ ਨਾ ਗੱਲ।
ਹਾਂ, ਉੱਥੇ ਹੀ ਆ ਗਈ ਨਾ।
ਹੁਣ ਯਾਰ ਜਿਹੜੇ ਹੁਣ ਤੈਨੂੰ ਪਤਾ ਹੈਗਾ ਵੀ ਆਹ ਚੀਜ਼ ਤੈਨੂੰ ਘਾਟੇ ਜਾਂਦੀ ਆ, ਤੂੰ ਉਹਨੂੰ ਕਿਵੇਂ ਕਰੇਗਾ? ਠੀਕ ਹੈ ਨਾ ਗੱਲ? ਇਹ ਤਾਂ ਹੁਣ ਨੱਕ ਨਾਲ ਲਕੀਰਾਂ ਕਢਾ ਰਹੇ ਹੈਗੇ ਸਾਰਿਆਂ ਦੀ, ਬੇਲਰ ਯੂਨੀਅਨ ਵਾਲਿਆਂ ਦੀਆਂ ਵੀ, ਆਮ ਕਿਸਾਨਾਂ ਦੀਆਂ ਵੀ, ਵੀ ਯਾਰ ਕਿਵੇਂ ਨਾ ਕਿਵੇਂ ਕਰਕੇ ਮੰਨ ਕੇ ਚੱਲੋ ਵੀ ਇਹਨਾਂ ਨੂੰ ਖੇਤੀ ਚੋਂ ਬਾਹਰ ਕਰਿਆ ਜਾਵੇ। ਮਸਲਾ ਤਾਂ ਇੱਥੇ ਹੀ ਹੋ ਗਿਆ ਵੀ ਇੰਨੇ ਪਾਸੇ ਇਹਨਾਂ ਨੂੰ ਉਲਝਾ ਦਿਓ। ਜਦੋਂ ਆਪਾਂ ਇੰਨੇ ਪਾਸੇ ਉਲਝੇ ਹੋਵਾਂਗੇ, ਆਪਾਂ ਕਿਹਦੇ ਕਿਹਦੇ ਨਾਲ ਲੜਾਂਗੇ, ਕਹਾਂਗੇ ਯਾਰ ਥੱਕ ਹਾਰ ਕੇ ਅਗਲਾ ਬਹਿ ਜਾਂਦਾ। ਦੂਜੀ ਗੱਲ ਇਹ ਹੈਗਾ ਵੀ ਇਹਨਾਂ ਨੇ ਇੱਕ ਕਹਿੰਦੇ ਸੀ ਦਿੱਲੀ ਮਾਡਲ ਲਿਆਵਾਂਗੇ ਖੇਤੀ ਦੇ ਵਿੱਚ।
ਹਾਂ, ਜਿਹੜਾ ਉਹ ਪਰਾਲੀ ਗਾਲਣ ਵਾਲੀ ਸਪਰੇਅ ਜੀ ਸੀਗੀ।
ਹਾਂ, ਉਹ ਵੀ ਪਰਾਲੀ ਦੇ ਉੱਤੇ ਸਪਰੇਅ ਕਰੋ, ਕਾਸੇ ਦੀ ਲੋੜ ਨਹੀਂ, ਆਈਂ ਬੀਜਿਆ ਜਾਊਗਾ। ਤੇ ਹੁਣ ਪਰਸੋਂ ਦੀ ਗੱਲ ਆ ਗਈ, ਸੁਸਾਇਟੀ ਦੇ ਵਿੱਚ ਗੱਲ ਹੋਈ ਇਹ, ਉੱਥੇ ਚੱਲ ਇਹ ਬਲਾਕ ਅਫਸਰ ਵੀ ਆਏ ਖੇਤੀਬਾੜੀ ਦੇ, ਉਹਨਾਂ ਨੇ ਕਿਹਾ ਜੀ ਅਸੀਂ ਧੂਏ ਦੇ ਵਿੱਚ ਆਪਾਂ ਪਹਿਲਾਂ ਪ੍ਰਦੂਸ਼ਣ ਕਰਦੇ ਹਾਂ। ਇੱਕ ਹੋਰ ਦਬਕਾ ਮਾਰਦੇ ਆ ਉਹ ਜੀ, ਜਿਹੜਾ ਤੁਸੀਂ ਅੱਗੇ ਚਾਰ ਵਜੇ ਤੋਂ ਬਾਅਦ ਅੱਗ ਲਾ ਦਿੰਦੇ ਸੀਗੇ, ਹੁਣ ਸੈਟਲਾਈਟ ਉਹ ਵੀ ਤੁਹਾਨੂੰ ਤੁਹਾਡੀ ਦੇਖੂਗਾ ਤੇ ਉਹਦੇ ਤੇ ਵੀ ਡੰਡਾ ਤੁਹਾਡੇ ਤੇ ਚੜੂਗਾ। ਮੰਨ ਕੇ ਚੱਲ ਧਮਕੀ ਵਾਲਾ ਮਾਹੌਲ, ਹਾਂ, ਫੁੱਲ ਧਮਕੀਆਂ ਉਹ ਵੀ ਇਹਨਾਂ ਦੇ ਵਿੱਚ ਆ।
ਫੁੱਲ ਧਮਕੀਆਂ।
ਉਹਦੇ ਵਿੱਚ ਫਿਰ ਸਾਡਾ ਇਹ ਹੋ ਗਿਆ ਸੀਗਾ, ਉਹਨਾਂ ਨੂੰ ਕਹਿਤਾ ਸੀਗਾ ਵੀ ਠੀਕ ਆ ਗੱਲ ਵੀ ਤੁਸੀਂ ਕਿਸਾਨਾਂ ਦੇ ਉੱਥੇ ਜਥੇਬੰਦੀਆਂ ਦੇ ਵੀ ਬੰਦੇ ਸੀਗੇ, ਬਈ ਤੁਹਾਨੂੰ ਲੈਟਰ ਤੇ ਲਿਖ ਕੇ ਦੇ ਦਿਆ ਕਰਾਂਗੇ ਵੀ ਇੰਨਾ ਆਹ ਮੈਂ ਕਿਸਾਨ ਆ, ਇੰਨਾ ਮੇਰਾ ਵਾਹਣ ਵਿਹਲਾ ਹੋਇਆ ਵਾ, ਇੰਨੀ ਤਰੀਕ ਨੂੰ ਮੈਂ ਝੋਨਾ ਲਾਉਣਾ ਆ, ਸੌਰੀ ਕਣਕ ਬੀਜਣੀ ਆ, ਇੰਨੀ ਤਰੀਕ ਨੂੰ ਮੈਂ ਆਲੂ ਬੀਜਣੇ ਆ, ਵੀ ਇੰਨੀ ਤਰੀਕ ਨੂੰ ਜੇ ਤੁਸੀਂ ਭਾਈ ਵੱਢ ਕੇ ਵੱਢਿਆ ਪਿਆ ਹੋਊਗਾ ਗੱਠਾ ਬਣਾ ਕੇ ਲੈ ਜਾਓਗੇ ਤਾਂ ਠੀਕ ਹੈ, ਨਹੀਂ ਮੈਂ ਇੰਨੀ ਤਰੀਕ ਨੂੰ ਦੋ ਦਿਨ ਤੁਹਾਨੂੰ ਉਡੀਕੂੰਗਾ, ਇੰਨੀ ਤਰੀਕ ਨੂੰ ਮੈਂ ਅੱਗ ਲਾ ਦੂੰਗਾ, ਵੀ ਤੁਹਾਡੇ ਤੋਂ ਬਕਾਇਦਾ ਲਿਖ ਕੇ ਲਵਾਂਗਾ। ਉਹਦੇ ਤੇ ਤੁਹਾਡੇ ਜਿਹੜੇ ਰਾਫਟ ਨੰਬਰ ਹੋਊਗਾ ਉਹ ਤੁਹਾਡਾ ਪਾਇਆ ਹੋਇਆ ਹੋਊਗਾ ਵੀ ਅਸੀਂ ਗੁਨਾਹਗਾਰ ਨਹੀਂ, ਅਸੀਂ ਜੇ ਸਾਡੇ ਤੇ ਕੋਈ ਕੇਸ ਹੁੰਦਾ ਕੁਝ ਵੀ ਹੁੰਦਾਗਾ, ਅਸੀਂ ਉਹਦੇ ਵਿੱਚ ਕੀ ਹੈਗਾ, ਅਸੀਂ ਉਹਦੇ ਵਿੱਚ ਅਦਾਲਤ ਦੇ ਵਿੱਚ ਜੇ ਸਾਡੇ ਤੇ ਉਹ ਹੋਊਗਾ ਪਰਚਾ ਹੋਊਗਾ ਅਸੀਂ ਰੱਖ ਦਾਂਗੇ ਵੀ ਆਹ ਭਾਈ ਅਸੀਂ ਲਿਖ ਕੇ ਦੇਈ ਬੈਠੇ ਤੇ ਵੀ ਸਾਡੇ ਤੇ ਕੋਈ ਕਾਰਵਾਈ ਜੇ ਹੁੰਦੀ ਹੈ ਤਾਂ ਇਹਨਾਂ ਨੂੰ ਬਰੋਬਰ ਕਾਰਵਾਈ ਹੋਵੇ। ਉਹ ਚੱਲ ਇਹਦੇ ਤੇ ਸਾਰਿਆਂ ਦੀ ਸਹਿਮਤੀ ਹੋ ਗਈ ਸੀ। ਤੇ ਇੱਕ ਉਹ ਉਹਨਾਂ ਨਾਲ ਗੱਲ ਕਰ ਰਹੀ ਸੀਗੀ ਵੀ ਜਿਹੜੀ ਯਾਰ ਉਹ ਤੁਸੀਂ ਦਿੱਲੀ ਦੇ ਵਿੱਚ ਇੰਨੀ ਮਿਹਨਤ ਕਰਕੇ ਕੇਜਰੀਵਾਲ ਆਖਿਆ ਨੇ ਪਰਾਲੀ ਗਾਲਣ ਵਾਲੀ ਜਿਹੜੀ ਉਹ ਬਣਾਈ ਹੈਗੀ, ਬੈਕਟੀਰੀਆ ਕਹਿੰਦੇ ਉਹ ਜਿਹੜਾ ਕੀ ਹੈਗਾ ਉਹ ਤੁਹਾਡਾ ਯਾਰ, ਵੀ ਯਾਰ ਉਹ ਤੁਸੀਂ ਤੁਸੀਂ ਕਿਸਾਨਾਂ ਨੂੰ ਦੇ ਦਿਓ, ਤੁਸੀਂ ਰੱਖ ਕੇ ਕੀ ਕਰਨੀ ਹੈਗੀ, ਇੰਨੇ ਇੰਨੇ ਪੈਸੇ ਪਹਿਲਾਂ ਤੁਸੀਂ ਕਿਸਾਨਾਂ ਦੇ ਬੇਲਰਾਂ ਤੇ ਲਵਾਈ ਜਾਂਦੇ ਹੋ, ਸੁਪਰ ਸੀਡਰਾਂ ਤੇ ਲਵਾਈ ਜਾਂਦੇ ਹੋ, ਉਹ ਉਹਦੀ ਲੋੜ ਹੀ ਨਾਲੇ ਰੇਹ ਪੈ ਜੂ ਉਹਦੇ ਨਾਲ। ਉਹ ਕਹਿੰਦੇ ਜੀ ਸਹੀ ਨਹੀਂ ਪਰਾਲੀ ਵਾਲੀ। ਉਹ ਕਿੱਡਾ ਝੂਠ ਦੇਖ ਕਿਸਾਨਾਂ ਨਾਲ ਮਾਰਿਆ।
ਫਿਰ ਉਹ ਦੇਸੀ ਭਾਸ਼ਾ ਚ ਅੱਕਾ ਚੜਾਂਗੇ ਸੀ।
ਹਾਂ, ਕਹਿੰਦੇ ਅੱਠ ਦਿਨ ਤਾਂ ਉਹਨੂੰ ਬਣਾਉਣ ਤੇ ਹੀ ਲੱਗਦੇ ਹੈਗੇ ਉਹ ਆਦੇ।
ਤੇ ਅੱਠ ਦਿਨਾਂ 'ਚ ਤਾਂ ਕਣਕ ਦਾ ਸਮਾਂ ਲੰਘ ਜਾਂਦਾ।
ਮੈਂ ਕਿਹਾ ਫਿਰ ਉਹ ਤੁਸੀਂ ਬਣਾ ਕੇ ਰੱਖੋ, ਬਣਾ ਕੇ ਰੱਖੋ, ਬਸ ਕਿ ਮਹੀਨਾ ਲੱਗਦਾ ਹੋਵੇ ਉਹਨੂੰ, ਤੁਸੀਂ ਬਣਾ ਕੇ ਰੱਖੋ। ਇਸ ਕਰਕੇ ਇਹਨਾਂ ਦਾ ਨਾ ਆਪਦੀਆਂ ਗੱਲਾਂ ਦੇ ਉੱਤੋਂ ਹੀ ਇਹ ਮੰਨ ਕੇ ਚੱਲ ਵੀ ਡੰਮ ਡਮਾਊ ਜਿਹਾ ਹੋਇਆ ਪਿਆ ਇਹਨਾਂ ਦਾ ਕੰਮ।
ਸਟੈਂਡ ਹੈ ਨਹੀਂ,
ਸਟੈਂਡ ਹੈ ਨਹੀਂਗਾ, ਸਟੈਂਡ ਹਿੱਲੇ ਪਿਆ ਗਾ, ਸਟੈਂਡ ਸ਼ਰਾਬੀ ਬੰਦੇ ਦਾ ਕਾਹਦਾ ਸਟੈਂਡ ਹੁੰਦਾ ਗਾ। ਇਸ ਕਰਕੇ ਇਹਨਾਂ ਨੇ ਹੁਣ ਨੈਨੋ ਯੂਰੀਆ ਵਾਲਾ ਵੀ ਇਹੀ ਹੈਗਾ, ਉਸ ਨਾਲ ਸਰਕਾਰ ਤੋਂ ਵੱਡੀਆਂ ਫੈਕਟਰੀਆਂ ਹੋ ਗਈਆਂ ਨੈਨੋ ਯੂਰੀਆ। ਇਹ ਹੁਣ ਜਿਹੜਾ ਫੂਡ ਸੁਸਾਇਟੀ ਨੇ ਉਦੋਂ ਡਿਸੀਜਨ ਲੈਤਾ, ਚੱਲ ਜਥੇਬੰਦੀਆਂ ਨੇ ਗੀਆਂ ਵੀ ਜਿੱਦਣ ਤੁਹਾਡਾ ਰੈਂਕ ਲੱਗਾ ਭਾਈ ਅਸੀਂ ਤੁਹਾਡੀ ਗੱਡੀ ਘੇਰਾਂਗੇ ਤੇ ਸਾਨੂੰ ਨੈਨੋ ਯੂਰੀਆ ਦੇ ਕੇ ਉਧਰ ਜਾਣਗੇ ਕਿਸਾਨ।
ਹਾਂ, ਸੁਸਾਇਟੀ 'ਚ ਲਾਸਟ ਗੱਲ ਹੋਈ ਸੀ ਫੂਲ।
ਹਾਂ, ਇਜਲਾਸ ਦੇ ਵਿੱਚ ਗੱਲ ਹੋਈ ਹੈ ਕਿ ਮਤਾ ਪਾਇਆ ਪਿਆ ਤੇ ਕਹਿੰਦੇ ਕਿ ਮੱਲੋ ਮੱਲੀ ਦੇਈ ਜਾਂਦੇ। ਲੈ ਦੱਸੋ ਯਾਰ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੀ ਨਹੀਂ ਗੀ ਤੇ ਉਹ ਤੁਸੀਂ ਮੱਲੋ ਮੱਲੀ ਕਿਸੇ ਨੂੰ ਕਿਵੇਂ ਦੇ ਦੋਗੇ? ਫੇਰ ਕਹਿੰਦੇ ਕਿ ਮੱਲੋ ਮੱਲੀ ਕੌਣ ਲੈ ਲੂਗਾ? ਇਹ ਐਂ ਕਹਿੰਦੇ ਹੈਗੇ ਸਰਕਾਰਾਂ, ਐਂ ਕਹਿੰਦੇ ਵੀ ਮੱਲੋ ਮੱਲੀ ਕੌਣ ਲੈ ਲੂਗਾ, ਮੱਲੋ ਮੱਲੀ ਆਹ ਲੈਂਦੇ ਆ ਭਾਈ, ਤੁਸੀਂ ਕਰੋ ਇਹਨਾਂ ਦੇ ਕੀ ਕਾਰਵਾਈ।
ਗੱਲ ਤਾਂ ਹੋਰ ਵੀ ਬਲਵਿੰਦਰ ਇਹਦੇ ਚ ਨਾ ਜਿਹੜੀ ਨੈਨੋ ਯੂਰੀਆ ਡੀਏਪੀ ਵਾਲੀ ਆ, ਇੱਕ ਹੋਰ ਵੀ ਸੁਣਨ ਚ ਆਈ ਆ। ਕਹਿੰਦੇ ਸਾਡੇ ਕੋਲੇ ਨਾ, ਅਸੀਂ ਉਹ ਬੰਦਾ ਪ੍ਰਾਈਵੇਟ ਆ, ਨਾਮ ਨਹੀਂ ਲੈਂਦੇ, ਕਹਿੰਦਾ ਸਾਡੇ ਕੋਲੇ ਡੀਏਪੀ ਤਾਂ ਹਲੇ ਆਈ ਨਹੀਂ, ਪਰ ਕਹਿੰਦਾ ਉਹਨਾਂ ਨੇ ਸਾਡੇ ਕੋਲੇ ਨੈਨੋ ਡੀਏਪੀ ਪਹਿਲਾਂ ਭੇਜਿਆ, ਦੜਾ ਲਾਇਆ ਦਿਖਾਇਆ ਬੰਦੇ ਨੇ ਉਹਨੇ
ਪਹਿਲੀ ਗੱਲ ਤਾਂ ਇਹ ਹੈਗਾ ਜਿਹੜਾ ਨੈਨੋ ਡੀਆਈਪੀ ਜਿਹੜਾ ਡੀਆਈਪੀ ਹੈਗਾ, ਹਜੇ ਯੂਰੀਆ ਹੈਗਾ ਜਿਹੜਾ ਆਪਾਂ ਅੱਗੇ ਯੂਰੀਆ ਘੋਲ ਕੇ ਆਪਾਂ ਸਪਰੇਅ ਵੀ ਕਰਦੇ ਰਹੇ ਹੈਗੇ ਫਸਲਾਂ ਤੇ, ਜਿੱਥੇ ਮੰਨ ਕੇ ਤੁਰੰਤ ਠੀਕ ਹੈ, ਉਹ ਵੀ ਦੂਜਾ ਯੂਰੀਆ, ਆਹ ਯੂਰੀਆ ਨਹੀਂ, ਉਹ ਦੂਜਾ ਯੂਰੀਆ ਦਾਣੇ ਵਾਲਾ।
ਦਾਣੇਦਾਰ।
ਜਿਹੜਾ ਨੈਨੋ ਯੂਰੀਆ ਉੱਤੇ ਛਿੜਕੇ ਦਾ ਤਾਂ ਫਾਇਦੇ ਹੀ ਡੱਕਾ ਨਹੀਂ। ਜਿਹੜਾ ਉੱਨੀ ਉੱਨੀ ਕਹਿ ਦਿੰਦੇ ਆਪਾਂ, ਨਰਮੇ ਦੇ ਉੱਤੇ ਪਾਉਂਦੇ ਹੁੰਦੇ ਸੀ ਉੱਨੀ ਉੱਨੀ ਤੇਰਾਂ ਜ਼ੀਰੋ ਪੰਤਾਲੀ, ਜਿਹੜਾ ਜ਼ੀਰੋ ਆ ਉਹ ਡੀਏਪੀ ਆ, ਡੀਏਪੀ ਕੰਮ ਨਹੀਂ ਕਰਦਾ।
ਮੈਨੂੰ ਤਿੰਨ ਸਾਲ ਹੋ ਗਏ।
ਪੰਤਾਲੀ ਯੂਰੀਆ ਤੇ ਤੇਰਾਂ ਫਾਸਫੋਰਸ। ਇਹ ਚੀਜ਼ਾਂ ਇਸ ਕਰਕੇ ਇਹ ਚੀਜ਼ ਸਿੱਧਾ ਕੰਮ ਨਹੀਂ ਕਰਦੀਗੀ, ਇਹ ਧਰਤੀ ਦੇ ਥੱਲੇ ਕੰਮ ਕਰਦੀ ਹੈ ਕਿ ਕਿਉਂਕਿ ਇਹ ਜਿਹੜੀ ਡੀਏਪੀ ਹੈ ਇਹ ਧਰਤੀ ਦੇ ਵਿੱਚ ਘੁਲ ਕੇ ਹੀ ਕੰਮ ਕਰੂਗੀ, ਨਹੀਂ ਇਹ ਨਹੀਂ ਕਰਦੀ।
ਆਪਣੇ ਨਾ ਗੁਰਪ੍ਰੀਤ ਨੇ ਟਰਾਇਲ ਲਾਇਆ ਸੀ, ਆਪਣੇ ਗਵਾਂਢੀ ਨੇ, ਉਹਨੇ ਝੋਨੇ 'ਚ ਇੱਕ ਗੱਟਾ ਤਾਂ ਯੂਰੀਏ ਦਾ ਊਂ ਪਾਇਆ ਸੀ ਥੱਲੇ, ਮਤਲਬ ਜਿਹੜਾ ਝੋਨਾ ਲਾਉਣ ਤੋਂ ਬਾਅਦ ਆਪਾਂ ਸਿੱਟਦੇ ਆ।
ਹੂੰ ਹੂੰ ਹਾਂ।
ਉਦੋਂ ਬਾਅਦ ਜਿੰਨੇ ਵਾਰੀ ਝੋਨੇ ਨੂੰ ਯੂਰੀਏ ਦੀ ਲੋੜ ਸੀਗੀ, ਉਹਨੇ ਉਹ ਨੈਨੋ ਯੂਰੀਆ, ਉਹ ਗੱਟੂ ਜੇ ਉਹ ਲਿਆ ਲਿਆ ਛਿੜਕੇ ਸੀ, ਤੇ ਬਈ ਝੋਨਾ ਉਹਦਾ ਅੱਧ ਵੀ ਨਹੀਂ ਨਿਕਲਿਆ ਯਾਰ।
ਹਾਂ ਯਾਰ ਜਿਹੜੀ ਚੀਜ਼ ਪਤਾ ਕੀ ਗੱਲ ਹੈਗੀ,
ਇਹ ਇਹ ਕਿਸ ਕਿਹੜੀ ਚੀਜ਼ਾਂ ਨੂੰ ਪ੍ਰਮੋਟ ਕਰੀ ਜਾਂਦੇ ਆ ਇਹ?
ਉਹੀ ਹੈ ਨਾ, ਕਿਸੇ ਨਾ ਕਿਸੇ ਲੋਟ ਯਾਰ ਉਹਨਾਂ ਨੇ ਪਤਾ ਕੀ ਗੱਲ ਹੈਗੀ, ਉਹ ਜਿਵੇਂ ਉਹ ਬੈਠੇ ਉੱਥੇ ਚਲਾਈ ਜਾਂਦੇ ਇਹਨਾਂ ਦੇ ਆਕਾ, ਉਵੇਂ ਜਿਵੇਂ ਇਹ ਚੱਲੀ।